ਹਾਂ ਬਈ ਹੈਪੀ, ਕੱਲ੍ਹ ਨੂੰ ਬਸੰਤ ਪੰਚਮੀ ਵਾਸਤੇ ਕਿੰਨੇ ਪਤੰਗ ਲੈ ਕੇ ਆਂਦੇ ਆ?
ਮੈਂ 12, 13।
ਉਹ ਇੰਨੇ ਪਤੰਗ ਚੜਾਵੇਂਗਾ? ਹੈਂ? ਤੇ ਡੋਰ?
ਡੋਰਾ।
ਕਿਹੜੀ, ਚੈਨ ਡੋਰ ਦੀ ਤਾਂ ਨਹੀਂ? ਕਿਸੇ ਤੇਰੇ ਦੋਸਤ ਨੇ ਚੈਨ ਡੋਰ ਲਿਆਂਦੀ ਹੋਵੇ? ਇੱਥੇ ਦੁਕਾਨ ਤੇ ਚੈਨ ਡੋਰ ਹੋਵੇ ਕਿਸੇ ਕੋਲੇ? ਕਿਸੇ ਕੋਲੇ ਵੀ ਨਹੀਂ? ਵਧੀਆ, ਚੰਗੇ ਦੁਕਾਨਦਾਰ ਆਪਣੇ, ਹਨਾ, ਵੀ ਜਿਹੜੇ ਚੈਨ ਡੋਰ ਨਹੀਂ ਮਤਲਬ ਵਰਤਦੇ, ਪਤੰਗ ਉਹ ਖੁਸ਼ੀ ਖਾਸੀ, ਖੁਸ਼ੀ ਖੁਸ਼ੀ ਪਤੰਗ ਚੜਾਉਂਦੇ ਨੇ। ਸੋਹਣੀ ਗੱਲ ਹੈ, ਹਨਾ? ਤੇ ਕੱਲ੍ਹ ਫਿਰ ਕਿੰਨਾ ਟਾਈਮ, ਜੇ ਧੁੰਦ ਨਾ ਹਟੀ ਫਿਰ ਕੀ ਕਰੋਗੇ?
ਫੇਰ ਇਕੱਠੇ ਰਹੂੰਗੇ ਇੱਥੇ।
ਉਹ ਕੌਫੀ ਕਿਹਦੀ ਰਹਿ ਗਈ? ਚੱਕ ਕੇ ਪੀ ਲਾ, ਹੌਲੀ ਹੌਲੀ ਪੀ ਚੱਲੀਂ।
ਹਾਂ। ਲਓ ਬੇਟਾ, ਕੌਫੀ ਪੀ ਲਓ।
ਹਾਂ, ਇਹ ਬਣੀ ਨਾ ਗੱਲ। ਹਾਂ, ਲਓ ਵੀ ਅੱਜ ਤੁਹਾਨੂੰ ਸੁਣਾਉਣੇ ਇੱਕ ਬਾਤ, ਸਾਨੂੰ ਬਾਪੂ ਸੁਣਾਉਂਦਾ ਹੁੰਦਾ ਸੀਗਾ, ਠੀਕ ਹੈ। ਕੋਈ ਮੁੰਡਾ ਸੀ ਹੈਪੀ ਵਰਗਾ, ਨਾਂ ਸੀ ਉਹਦਾ ਬੱਲੂ।
ਅੱਛਾ।
ਬੱਲੂ ਆਪਦੇ ਪਿਓ ਦੀ ਖੇਤ ਰੋਟੀ ਲੈ ਕੇ ਜਾਂਦਾ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਬੱਚੇ ਪੜ੍ਹਨ ਘੱਟ ਜਾਂਦੇ ਹੁੰਦੇ ਸਕੂਲ। ਉਹਨਾਂ ਸਮਿਆਂ ਵੇਲੇ ਦੀ ਗੱਲ ਹੈ ਇਹ, ਜਦੋਂ ਪੜ੍ਹਾਈਆਂ ਬਹੁਤ ਜ਼ਿਆਦਾ ਘੱਟ ਹੁੰਦੀਆਂ ਸੀ ਜਾਂ ਨਹੀਂ, ਨਾ ਮਾਤਰ ਹੀ ਸੀਗੀਆਂ। ਬੱਲੂ ਦਾ ਪਿਓ ਉਹਦੀ ਮੰਮੀ ਨੂੰ ਕਹਿੰਦਾ, ਮੈਂ ਖੇਤ ਜਾਨਾ ਤੇ ਬੱਲੂ ਨੂੰ ਰੋਟੀ ਲੈ ਕੇ ਭੇਜ ਦੀਂ ਖੇਤ। ਉਹਨੇ ਰੋਟੀ ਤਿਆਰ ਕੀਤੀ, ਰੋਟੀ ਦੇ ਕੇ ਭੇਜਤਾ। ਪਿੰਡੋਂ ਟੱਪ ਕੇ ਇੱਕ ਸੂਆ ਪੈਂਦਾ ਸੀ ਉਹਨਾਂ ਦੇ। ਸੂਏ ਦੇ ਕਿਨਾਰੇ ਤੇ ਆਪਦੇ ਯਾਰਾਂ ਦੋਸਤਾਂ ਦੇ ਨਾਲ ਗੋਲੀਆਂ ਤੇ ਕੁਛ ਹੋਰ ਖੇਡਾਂ ਖੇਡਣ ਲੱਗ ਗਿਆ। ਖੇਡਾਂ ਖੇਡਦਾ ਰਿਹਾ। ਜਦੋਂ 12-1 ਵੱਜ ਗਿਆ, ਉਹਦੇ ਯਾਦ ਆਇਆ ਵੀ ਆਪਾਂ ਤਾਂ ਰੋਟੀ ਲੈ ਕੇ ਜਾਣੀ ਸੀ। ਗਿਆ ਖੇਤ, ਚੱਕ ਕੇ ਲਈ ਰੋਟੀ ਤੇ ਖੇਤ ਵਗ ਗਿਆ। ਖੇਤ ਜਾ ਕੇ ਕਹਿੰਦਾ ਵੀ, ਉਹਦਾ ਪਿਓ ਕਹਿੰਦਾ ਵੀ ਤੂੰ ਰੋਟੀ ਲੇਟ ਲੈ ਕੇ ਆਇਆ। ਉਹਨੂੰ ਕਹਿੰਦਾ, ਤੇਰੀ ਭਣੋ ਪਕਾ ਕੇ ਵੀ ਦੇਵੇ। ਪਹਿਲਾਂ ਜਿਹੜੇ ਲੋਕ ਸੀ ਨਾ, ਮਤਲਬ ਥੋੜ੍ਹਾ ਜਿਹਾ ਜ਼ਿਆਦਾ ਖੁੱਲ੍ਹਾ ਬੋਲਦੇ ਸੀ।
ਕਹਿੰਦਾ ਕੁਛ ਉਹ ਵਿਗੜਿਆ ਹੋਇਆ ਸੀ ਬੱਚਾ, ਤਾਂ ਕਰਕੇ ਥੋੜ੍ਹਾ ਜਿਹਾ ਬੋਲਦੇ ਹੀ ਇਸ ਤਰ੍ਹਾਂ ਸੀ। ਕਹਿੰਦਾ ਤੇਰੀ ਭਣੋ ਪਕਾ ਕੇ ਵੀ ਦੇਵੇ। ਤੇ ਉਹ ਭਾਈ ਦੂਜੇ ਦਿਨ ਉਹ ਸ਼ਾਮ ਨੂੰ ਘਰੇ ਆਇਆ, ਜਦੋਂ ਆ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਰੋਟੀ ਟਾਈਮ ਨਾਲ ਭੇਜਿਆ ਕਰ, ਮੈਂ ਲੇਟ ਹੋ ਜਾਂਦਾ। ਕਹਿੰਦੀ ਮੈਂ ਤਾਂ ਤੜਕੇ ਸੰਦੇਹੀ ਬਣਾ ਕੇ ਰੋਟੀਆਂ ਭੇਜਤਾ ਸੀਗਾ, ਪਤਾ ਨਹੀਂ ਕਿੱਥੇ ਖੇਡ ਲੱਗ ਗਿਆ। ਤੇ ਦੂਸਰੇ ਦਿਨ ਫੇਰ ਜਦੋਂ ਰੋਟੀ ਬਣਾ ਕੇ ਭੇਜਿਆ ਤੇ ਉਹਦੇ ਪਿਓ ਨੇ ਦੇਖਿਆ ਵੀ ਇਹ ਰੋਜ਼ ਲੇਟ ਹੋ ਜਾਂਦਾ ਤੇ ਵੀ ਅੱਜ ਇਹਦਾ ਪੁੱਛਦੇ ਆ ਹਾਲ, ਦੇਖਦੇ ਵੀ ਕਿੱਥੇ ਖੜਦਾ। ਤੇ ਉਹ ਆ ਕੇ ਭਾਈ ਲੁੱਕ ਕੇ ਬਹਿ ਗਿਆ ਪਿੰਡ ਦੇ ਬਾਹਰ। ਉਹਨੇ ਕੀ ਕੀਤਾ, ਆਇਆ ਰੋਟੀ ਦੇ ਕੇ ਜਦੋਂ ਉਹਦੀ ਮਾਂ ਨੇ ਭੇਜਿਆ, ਗਿਆ ਬਾਹਰ ਸੂਏ ਤੇ ਜਵਾਕਾਂ ਦੇ ਨਾਲ ਜਿਉਂ ਲੱਗਿਆ ਖੇਡਣ। ਉਹਨੂੰ ਵੀ ਐਂ ਲੱਗਿਆ ਵੀ ਖੇਡ ਲੈਣ ਦੇ ਇਹਨੂੰ, ਜਿਹੜਾ ਕੁਛ ਕਰਦਾ ਕਰੀ ਜਾਣ ਦੇ। ਤੇ ਜਦੋਂ ਉੱਥੋਂ ਚੱਲ ਪਿਆ, ਦੇਖਿਆ ਵੀ ਖੇਡ ਖੂਡ ਕੇ ਤੁਰ ਪਿਆ ਤੇ ਦੇ ਕੇ ਟੇਢ ਤੇ ਸਿੱਧਾ ਹੋ ਗਿਆ ਖੇਤ ਨੂੰ ਆਪ ਤੇ ਜਾ ਕੇ ਹਲ ਜੋੜ ਲਿਆ ਉਹਨੇ। ਤੇ ਉਹ ਰਾਹ ਰਾਹ ਆਇਆ ਬੱਲੂ। ਬੱਲੂ ਨੇ ਜਦੋਂ ਜਾ ਕੇ ਰੋਟੀ ਧਰੀ ਤੇ ਕਹਿੰਦਾ ਪੁੱਤ ਕੀ ਗੱਲ, ਅੱਜ ਫੇਰ ਲੇਟ ਹੋ ਗਿਆ? ਕਹਿੰਦਾ ਤੇਰੀ ਭਣੋ ਪਕਾ ਕੇ ਵੀ ਦੇਵੇ, ਮੈਂ ਤਾਂ ਸੁਨੇਹਾ ਲੈ ਕੇ ਆ ਜਾ, ਉਹ ਪਕਾ ਕੇ ਨਹੀਂ ਦਿੰਦੀ ਮੈਨੂੰ। ਉਹਨੇ ਕੀ ਕੀਤਾ ਭਾਈ, ਡੰਡਾ ਘੜ ਰੱਖਿਆ ਸੀਗਾ, ਖਿੱਚ ਲਿਆ, ਫਿਰ ਕੁੱਟਿਆ ਭਾਈ ਉਹਨੇ। ਉੱਥੋਂ ਉਹ ਰੋਂਦਾ ਰੋਂਦਾ ਘਰੇ ਆ ਗਿਆ। ਘਰੇ ਆ ਕੇ ਉਹਦੀ ਮਾਂ ਨੇ ਪੁੱਛਿਆ ਵੀ ਪੁੱਤ ਰੋਈ ਜਾਂਦਾ, ਕੀ ਹੋ ਗਿਆ? ਕਹਿੰਦਾ ਤੇਰੇ ਖਸਮ ਦੇ ਸੱਪ ਲੜ ਗਿਆ। ਉਹ ਲੈ ਕੇ ਦੁੱਧ ਘਿਓ ਜੋ ਭੱਜੀ ਖੇਤ ਨੂੰ, ਸਿਰਮੁੱਤ ਭੱਜੀ ਜਾਵੇ ਤੇ ਖੇਤ ਜਾ ਪਹੁੰਚੀ। ਉਹ ਕਹਿੰਦਾ ਕਿਵੇਂ ਭੱਜੀ ਆਉਣੀ ਐ ਬਾਗਮਾਨੇ? ਕਹਿੰਦੀ ਬੱਲੂ ਕਹਿੰਦਾ ਵੀ ਤੇਰੇ ਸੱਪ ਲੜ ਗਿਆ। ਉਹ ਕਹਿੰਦਾ ਵੀ ਇੱਥੇ ਇਹ ਰੋਜ਼ ਗੋਲੀਆਂ ਲੱਗ ਜਾਂਦਾ ਸੀ ਖੇਡਣ, ਜਵਾਕਾਂ ਨਾਲ ਖੇਡ ਲੱਗ ਜਾਂਦਾ ਸੀਗਾ ਤੇ ਰੋਟੀ ਲੇਟ ਕਰ ਦਿੰਦਾ ਸੀ, ਮੈਂ ਕਹਿੰਦਾ ਕੁੱਟਿਆ ਅੱਜ। ਕਹਿੰਦਾ ਤੂੰ ਐਵੇਂ ਨਾਲ ਉਹ ਕਰ, ਕਹਿੰਦਾ ਵੀ ਘਰੇ ਜਾ, ਕਿਤੇ ਕੋਈ ਨੁਕਸਾਨ ਨਾ ਕਰ ਦੇ।
ਤੇ ਉਹੀ ਗੱਲ, ਉਹਨੇ ਭਈ ਘਰੋਂ ਆਪਦਾ ਜਿਹੜਾ ਸੀਗਾ ਪੈਸਾ ਟਕਾ ਮਾੜਾ ਮੋਟਾ ਚੱਕਿਆ ਤੇ ਭੱਜ ਗਿਆ ਘਰੋਂ। ਥੋੜ੍ਹੀ ਬਾਟ ਤੇ, ਪਿੰਡ ਤੋਂ ਥੋੜ੍ਹੀ ਦੂਰੀ ਤੇ ਉਹਦੀਆਂ ਭੈਣਾਂ ਵਿਆਹੀਆਂ ਹੋਈਆਂ ਸੀ। ਤੇ ਉਦੋਂ ਤੋਂ ਉੱਥੇ ਜਾਂਦੇ ਜਾਂਦੇ ਦਿਨ ਛਿਪ ਗਿਆ। ਕਹਿੰਦੀਆਂ ਵੀ ਬੱਲੂ, ਤੂੰ ਇਸ ਵੇਲੇ? ਕਹਿੰਦਾ, ਲੈ ਕਮਲਗੋ, ਤੁਸੀਂ ਆਉਣਾ ਨਹੀਂ? ਕਹਿੰਦਾ, ਤੜਕੇ ਮੇਰੀ ਬਰਾਤ ਚੜ੍ਹਨੀ ਹੈ ਤੇ ਤੁਸੀਂ ਹਲੇ ਤਿਆਰ ਨੂੰ ਵੀ ਨਹੀਂ ਹੋਈਆਂ। ਚਲੋ, ਉਹਨਾਂ ਨੇ ਭਾਈ ਦਵਾ ਦਵ ਹੋਈਆਂ ਤਿਆਰ ਤੇ ਚੱਲ ਪਈਆਂ ਉਹਦੇ ਨਾਲ। ਤੇ ਪ੍ਰਾਹੁਣਿਆਂ ਨੂੰ ਕਹਿੰਦੇ ਵੀ ਤੁਸੀਂ ਤੜਕੇ ਆ ਜਿਓ, ਵੀ ਅਸੀਂ ਤਾਂ ਬਾਈ ਦੇ ਨਾਲ ਜਾਂਦੇ ਹਾਂ। ਤੇ ਉਹਨਾਂ ਨੂੰ ਲੈ ਕੇ ਉਹ ਚੱਲ ਪਿਆ। ਰਸਤੇ 'ਚ ਆ ਕੇ ਕਹਿੰਦਾ, ਭੈਣੋ ਐਂ ਕਰੋ, ਜਿਹੜੀਆਂ ਤੁਹਾਡੇ ਟੂਮਾਂ ਪਾਈਆਂ, ਸਮਾਨ ਆ, ਉਹ ਮੈਨੂੰ ਫੜਾ ਦਿਓ। ਰਾਹ 'ਚ 100 ਚੋਰ ਉਚੱਕੇ ਹੁੰਦੇ ਨੇ ਤੇ ਮੈਂ ਰਸਤੇ ਰਸਤੇ ਨਾਲ ਨਾਲ ਤੁਰ ਕੇ ਆਉਣਾ ਤੁਹਾਡੇ, ਤੇ ਤੁਸੀਂ ਚੱਲੋ, ਤੁਸੀਂ ਰਾਹ ਰਾਹ ਚੱਲੋ। ਤੇ ਉਹ ਭਾਈ ਤੁਰੀਆਂ ਗਈਆਂ ਤੇ ਉਹ ਭਾਈ ਉੱਥੋਂ ਦੇ ਕੇ ਡੇਢ ਭੱਜ ਗਿਆ ਲੈ ਕੇ ਟੂਮਾਂ। ਤੇ ਉਹ ਭਾਈ ਜਦੋਂ ਗਈਆਂ ਘਰੇ, ਘਰੇ ਕਿਹੜਾ ਜਾਣਾ ਸੀ, ਪਿੰਡ ਦੀ ਫਿਰਨੀ ਤੋਂ ਗੀਤ ਗਾਉਣ ਲੱਗ ਗਈਆਂ। ਗੀਤ ਗਾਉਂਦੀਆਂ ਗਾਉਂਦੀਆਂ ਤੇ ਜਦੋਂ ਘਰੇ ਗਈਆਂ, ਘਰੇ ਉਹਦੀ ਮਾਂ ਕਹਿੰਦੀ, ਕੁੜੇ ਗੀਤ ਗਾਉਂਦੀਆਂ ਆਉਂਦੀਆਂ? ਆਖੇ ਬੱਲੂ ਦਾ ਵਿਆਹ, ਉਹ ਸਾਨੂੰ ਲੈ ਕੇ ਆਇਆ। ਤੇ ਉਹ ਅਖੇ ਕਿਹੜੇ, ਉਹਨੂੰ ਫੜਾ ਤਾਂ ਨਹੀਂ ਦਿੱਤਾ ਕੁਛ? ਅਖੇ ਸਾਡੀਆਂ ਤਾਂ ਟੂਮਾਂ ਟਾਲਾਂ ਸਾਰਾ ਕੁਛ ਉਹਦੇ ਕੋਲ ਹੀ ਹੈ। ਕਹਿੰਦਾ, ਫਿਰ ਪਾ ਲਓ ਫਿਰ ਉਹਦੇ, ਉਹਨੂੰ ਦਿੱਤੀਆਂ ਤਾਂ। ਕਹਿੰਦਾ, ਉਹ ਤਾਂ ਇੱਥੋਂ ਕੁੱਟਿਆ ਸੀਗਾ, ਭੱਜ ਗਿਆ ਘਰੋਂ, ਤੇ ਕਹਿੰਦਾ ਤੁਹਾਡਾ ਸਮਾਨ ਵੀ ਲੈ ਗਿਆ। ਉਹ ਭਾਈ ਉੱਥੋਂ ਜਿਉਂ ਭੱਜਿਆ, ਗਾਹਾਂ ਜਾ ਕੇ ਉਹਨੇ ਆਖਿਆ ਵੀ ਪੈਸੇ ਟਕੇ ਹੁਣ ਲੈ ਲਏ ਆਪਾਂ, ਵਾਹਵਾ ਵਾਹਵਾ ਹੋ ਗਏ। ਤੇ ਉਹਨੇ ਕੀ ਕੀਤਾ, ਇੱਕ ਘੋੜੀ ਖਰੀਦ ਲਈ। ਘੋੜੀ ਖਰੀਦ ਕੇ ਮੇਲੇ ਤੋਂ ਤੇ ਘੋੜੀ ਲੈ ਕੇ ਚੱਲ ਤੁਰਿਆ ਜਾਂਦਾ ਹੈ। ਤੇ ਰਸਤੇ ਦੇ ਵਿੱਚ ਇੱਕ ਮਾਤਾ ਜਾਂਦੀ ਹੈ, ਬੁੜੀ। ਉਹਨੂੰ ਘੋੜੀ ਨੂੰ ਦੇਖ ਕੇ ਕਹਿੰਦੀ, ਪੁੱਤ ਮੇਰੀ ਗਠੜੀ ਲੈ ਜਾ ਉੱਥੋਂ ਤੱਕ ਧਰ ਕੇ। ਨਾ, ਕਹਿੰਦਾ, ਮਾਤਾ ਮੇਰੀ ਤਾਂ ਘੋੜੀ ਥੱਕੀ ਹੋਈ ਹੈ। ਉਹ ਕਹਿੰਦੀ, ਪੁੱਤ ਲੈ ਜਾ ਉੱਥੋਂ ਤੱਕ। ਕਹਿੰਦਾ, ਨਾ ਮਾਤਾ।
ਮਤਲਬ ਉਹਦਾ ਸਮਾਨ?
ਗਠੜੀ ਮਤਲਬ ਸਮਾਨ ਸੀਗਾ, ਕੱਪੜੇ ਸੀ ਬੁੜੀ ਦੇ, ਉਹ ਸਮਾਨ ਸੀ ਉਹਦੇ ਵਿੱਚ। ਉਹ ਕਹਿੰਦੀ, ਉਹ ਅੱਡੇ ਤੱਕ, ਅਗਲੇ ਪਿੰਡ ਤੱਕ ਲੈ ਜਾ। ਤੇ ਉਹ ਕਹਿੰਦਾ, ਨਾ, ਮੇਰੀ ਤਾਂ ਘੋੜੀ ਥੱਕੀ ਹੋਈ ਹੈ। ਤੇ ਬੁੜੀਆਂ ਜਿਵੇਂ ਵਡਿਆਉਂਦੀਆਂ ਹੁੰਦੀਆਂ, ਪੁੱਤ ਤੇਰਾ ਨਾਂ ਕੀ ਹੈ? ਮੇਰਾ ਨਾਂ ਤਾਂ ਮਾਤਾ ਕੱਲ੍ਹ ਪਰਸੋਂ ਹੈ।
ਕੱਲ੍ਹ ਪਰਸੋਂ, ਕਿੰਨਾ ਸੋਹਣਾ ਨਾਂ ਮੇਰੇ ਪੁੱਤ ਦਾ, ਕੱਲ੍ਹ ਪਰਸੋਂ। ਤੇ ਲੈ ਪੁੱਤ, ਕਹਿੰਦੀ, ਲੈ ਚੱਲ ਉੱਥੋਂ ਤੱਕ ਧਰ ਕੇ। ਉੱਥੇ ਗਾਹਾਂ ਪਿੰਡ ਦੇ ਫਿਰਨੀ ਤੇ ਰੱਖ ਜੀਂ। ਤੇ ਭਾਈ ਉਹਨੇ ਕਹਿੰਦਾ, ਚੱਲ ਧਰ ਦੇ। ਉਹਨੇ ਧਰਤੀ, ਭਜਾਈ ਘੋੜੀ, ਲੈ ਕੇ ਭੱਜ ਲਿਆ। ਤੇ ਬੁੜੀ ਹੌਲੀ ਹੌਲੀ ਤੁਰ ਕੇ ਜਦੋਂ ਅਗਲੇ ਪਿੰਡ ਪਹੁੰਚੀ, ਉੱਥੇ ਆ ਕੇ ਗਠੜੀ ਭਾਲਦੀ ਫਿਰੇ। ਕਹਿੰਦੀ, ਭਾਈ ਇੱਥੇ ਕੱਲ੍ਹ ਪਰਸੋਂ ਗਠੜੀ ਤੇ ਨਹੀਂ ਰੱਖ ਕੇ ਗਿਆ? ਹਾਏ ਮਾਤਾ ਕਮਲੀ, ਗਠੜੀ ਤੂੰ ਕੱਲ੍ਹ ਪਰਸੋਂ ਭੇਜੀ ਰੱਖੀ ਐ ਤੇ ਭਾਲਦੀ ਅੱਜ ਫਿਰਦੀ ਐ। ਕਹਿੰਦੀ, ਨਹੀਂ ਪੁੱਤ, ਕੱਲ੍ਹ ਪਰਸੋਂ ਲੈ ਕੇ ਗਿਆ ਹੈ। ਉਹ ਕਹਿੰਦੀ, ਕੱਲ੍ਹ ਪਰਸੋਂ ਲੈ ਕੇ ਗਿਆ, ਫਿਰ ਅੱਜ ਕੀ ਭਾਲਦੀ ਫਿਰਦੀ ਐ? ਉਹ ਕਹਿੰਦਾ, ਨਹੀਂ ਨਹੀਂ, ਕਹਿੰਦੀ, ਪੁੱਤ ਉਹਦਾ ਨਾਂ ਸੀ ਕੱਲ੍ਹ ਪਰਸੋਂ। ਉਹ ਕਹਿੰਦਾ, ਠੱਗ ਹੋਣਾ ਕੋਈ, ਕੱਲ੍ਹ ਪਰਸੋਂ ਨਾਂ ਹੁੰਦੇ ਨੇ ਕਿਤੇ ਕਿਸੇ ਦੇ? ਚਲੋ ਉੱਥੋਂ ਉਹ ਚਲਿਆ ਗਿਆ। ਚਲੋ ਚੱਲ ਜਾਈ ਜਾਂਦਾ ਹੈ। ਰਸਤੇ 'ਚ ਗਾਹਾਂ ਇੱਕ ਕੋਈ ਮਾਂ ਆਪਦੀ ਧੀ ਨੂੰ ਛੱਡਣ ਜਾਈ ਜਾਂਦੀ ਹੈ। ਮਾਵਾਂ ਧੀਆਂ ਜਾਂਦੀਆਂ ਤੁਰੀਆਂ। ਕੁੜੀ ਘੋੜੀ ਨੂੰ ਦੇਖ ਕੇ ਕਹਿੰਦੀ, ਮਾਂ ਤਾਂ, ਕਹਿੰਦੀ, ਮੈਂ ਤਾਂ ਥੱਕ ਗਈ, ਆਹ ਘੋੜੀ ਵਾਲਾ ਭਾਈ ਆਉਂਦਾ, ਮੈਨੂੰ ਇਹਦੇ ਨਾਲ ਚੜ੍ਹਾ ਦੇ ਉੱਥੋਂ ਤੱਕ, ਅਗਲੇ ਪਿੰਡ ਤੱਕ। ਪਹਿਲਾਂ ਭਲੇ ਲੋਕ ਹੁੰਦੇ ਸੀ ਪੁੱਤ, ਤੇਜ ਜਾਂਦੇ ਸੀ ਐਂ ਛੇਤੀ ਕਿਸੇ ਤੇ। ਤੇ ਉਹ ਕਹਿੰਦੀ, ਘੋੜੀ ਵਾਲਾ ਜਦੋਂ ਨੇੜੇ ਆਇਆ, ਕਹਿੰਦੀ, ਪੁੱਤ ਆਹ ਮੇਰੀ ਕੁੜੀ ਨੂੰ ਉੱਥੋਂ ਤੱਕ ਚੜ੍ਹਾ ਲਾ। ਕਹਿੰਦਾ, ਨਾ ਮਾਤਾ, ਘੋੜੀ ਥੱਕੀ ਐ। ਕਹਿੰਦੀ, ਪੁੱਤ ਨਾਂ ਕੀ ਐ ਤੇਰਾ? ਮੇਰਾ ਨਾਂ ਤਾਂ ਮਾਤਾ ਘਰ ਜਮਾਈ ਐ। ਘਰ ਜਮਾਈ ਐ, ਕਿੰਨਾ ਸੋਹਣਾ ਨਾਂ ਐ ਮੇਰੇ ਪੁੱਤ ਦਾ। ਲੈ ਪੁੱਤ ਲੈ ਜਾ ਉੱਥੋਂ ਤੱਕ ਚੜ੍ਹਾ ਕੇ, ਕਹਿੰਦੀ, ਮੇਰੀ ਕੁੜੀ ਨੂੰ। ਤੇ ਉਹ ਕਹਿੰਦਾ, ਚੱਲ ਚੜ੍ਹਾ ਦੇ, ਬਾਹਲਾ ਕਰਦੀ ਆਂ ਤੂੰ। ਉਹਨੇ ਚੜ੍ਹਾਇਆ ਭਾਈ ਕੁੜੀ ਨੂੰ ਤੇ ਮਾਰੀ ਘੋੜੀ ਦੀ ਅੱਡੀ, ਲੈ ਕੇ ਭੱਜ ਗਿਆ ਕੁੜੀ। ਤੇ ਉਹਨੂੰ ਗਾਹਾਂ ਜਾ ਕੇ ਟੂਮਾਂ ਦੇਤੀਆਂ ਪਾਉਣ ਵਾਸਤੇ, ਜਿਹੜੀਆਂ ਲਿਆਇਆ ਸੀ ਉਹਨਾਂ ਕੋਲੋਂ ਲੁੱਟ ਕੇ। ਹੁਣ ਅਗਲੀ ਨੂੰ ਇੰਨਾ ਕੁਛ ਮਿਲ ਗਿਆ ਪਾਉਣ ਵਾਸਤੇ, ਤੇ ਉਹ ਗਾਹਾਂ ਕੀ ਪਤਾ ਕਿਹੇ ਜਿਹੇ ਦੇ ਲੜ ਲਾਈ ਹੋਈ ਸੀਗੀ। ਤੇ ਉਹਨੇ ਆਖਿਆ, ਆਪਾਂ ਤਾਂ ਮੇਲਾ ਬਣ ਗਿਆ। ਤੇ ਉੱਥੋਂ ਭਾਈ ਉਹ ਬੁੜੀ ਅਗਲੇ ਪਿੰਡ ਪਹੁੰਚੀ। ਜਦੋਂ ਪਹੁੰਚ ਕੇ ਕਹਿੰਦੀ, ਭਾਈ ਇੱਥੇ ਮੇਰੀ ਕੁੜੀ ਨਹੀਂ ਛੱਡ ਕੇ ਗਿਆ ਮੁੰਡਾ? ਉੱਥੇ ਕਿੱਥੇ ਹੋਣੀ ਆ ਕੁੜੀ? ਉਹ ਭਾਈ ਰੌਲਾ ਪਾਉਣ ਲੱਗ ਗਈ ਬੁੜੀ, ਰੋਵੇ, ਮੇਰੀ ਕੁੜੀ ਨੂੰ ਘਰ ਜਮਾਈ ਲੈ ਗਿਆ, ਮੇਰੀ ਕੁੜੀ ਨੂੰ ਘਰ ਜਮਾਈ ਲੈ ਗਿਆ। ਉਹ ਲੋਕ ਕਹਿੰਦੇ, ਕੁੜੀਏ, ਬੁੜੀਏ, ਕੁੜੀ ਨੂੰ ਘਰ ਜਮਾਈ ਲਿਜਾਊ, ਤੇਰਾ ਜਮਾਈ ਲੈ ਕੇ ਜਾਊਗਾ, ਹੋਰ ਕੌਣ ਲੈ ਕੇ ਜਾਊਗਾ? ਹੈਂ, ਉਹ ਤਾਂ ਜਮਾਈ ਘਰੇ ਰੱਖ ਲਿਆ, ਹੁਣ ਜਮਾਈ ਲੈ ਕੇ ਵੀ ਨਾ ਜਾਵੇ। ਕਹਿੰਦੀ, ਨਹੀਂ ਪੁੱਤ, ਘਰ ਜਮਾਈ ਲੈ ਗਿਆ। ਉਹ ਕਹਿੰਦੇ, ਹੋਰ ਮਾਤਾ, ਘਰ ਜਮਾਈ ਲੈ ਕੇ ਜਾਊਗਾ, ਤੇਰਾ ਜਮਾਈ ਲੈ ਕੇ ਜਾਊ ਤੇਰੀ ਕੁੜੀ ਨੂੰ? ਨਹੀਂ ਭਾਈ, ਉਹਦਾ ਨਾਂ ਸੀ ਘਰ ਜਮਾਈ। ਉਹ ਕਹਿੰਦਾ, ਠੱਗ ਹੋਣਾ ਕੋਈ, ਲੈ ਕੇ ਭੱਜ ਗਿਆ ਤੇਰੀ ਕੁੜੀ ਨੂੰ, ਭਾਲਦੀ ਆ ਹੁਣ ਇੱਥੇ। ਚਲੋ ਚੱਲ, ਉਹਨੇ ਦੇਖਿਆ ਵੀ ਆਪਾਂ ਠੱਗੀਆਂ ਮਾਰ ਲਈਆਂ ਹੁਣ ਵਾਹਵਾ।
ਤੇ ਦੋਨੇ ਜਾਈ ਜਾਂਦੇ ਐ ਰਸਤੇ 'ਚ, ਤੇ ਗਾਹਾਂ ਦੋ ਠੱਗ ਸੀ, ਤਿੰਨ ਠੱਗ ਖੇਤ ਨਰਮਾ ਗੁੱਡੀ ਜਾਂਦੇ ਐ। ਉਹਨਾਂ ਨੇ ਜਦੋਂ ਦੇਖਿਆ ਵੀ ਉਹ ਬੰਦਾ ਆਉਂਦਾ ਹੈ ਤੇ ਵੀ ਸਿਉਣਾ ਸੱਪਾ ਵੀ ਕਾਫੀ ਪਾਇਆ ਹੋਇਆ ਹੈਗਾ, ਤੇ ਵੀ ਆਪਾਂ, ਇੱਕ ਕਹਿੰਦਾ ਮੈਂ ਗੱਲੀਂ ਲਾਉਣਾ ਹੈ, ਤੇ ਤੁਸੀਂ ਮੇਰੀ ਹਾਂ 'ਚ ਹਾਂ ਮਿਲਾ ਦਿਓ। ਕਹਿੰਦਾ ਵੀ ਠੀਕ ਹੈ। ਉਹ ਭਾਈ ਐਂ ਕਰਦਾ ਕਰਦਾ ਤੇ ਦੇਖ ਕੇ ਤੇ ਨੇੜੇ ਹੋ ਗਿਆ ਉਹਦੇ ਰਾਹ ਤੇ। ਉਹਨੂੰ ਦੇਖ ਕੇ ਬੋਲਦਾ, "ਉਹ ਬੱਲੇ ਭਾਣਜਾ, ਬੜੇ ਟਾਈਮ ਬਾਅਦ ਆਇਆ।" ਉਹ ਕਹਿੰਦਾ, "ਹੋਰ ਮਾਮਾ।" ਗਾਹਾਂ ਉਹਨੂੰ ਵੀ ਪਤਾ ਸੀਗਾ ਵੀ ਇਹ ਠੱਗ ਨੇ, ਤੇ ਵੀ ਹੁਣ ਐ ਤਾਂ ਉਹ ਚਾਰ ਤਿੰਨ ਜਾਣੇ ਨੇ, ਮੈਂ ਇਹਨਾਂ ਤੋਂ ਨਿਕਲ ਨਹੀਂ ਸਕਦਾ, ਵੀ ਚਲੋ ਕੋਈ ਨਹੀਂ, ਘੁਮਾਉਣੇ ਆ ਗੇਮ ਇਹਨਾਂ ਤੇ। ਉਹਨੇ ਕੀ ਕੀਤਾ, ਕਹਿੰਦਾ ਵੀ ਹਾਂ ਮਾਮਾ, ਕਹਿੰਦਾ ਵੀ ਲੇਟ ਹੋ ਗਏ, ਕਹਿੰਦਾ ਬਹੁਤ ਟਾਈਮ ਹੋ ਗਿਆ, ਬਸ ਕੰਮ ਧੰਦਿਆਂ 'ਚ ਪਤਾ ਹੀ ਟਾਈਮ ਹੀ ਨਹੀਂ ਲੱਗਦਾ ਆਉਣ ਦਾ। ਬੱਲੇ ਵਿਆਹ ਕਰਵਾ ਲਿਆ ਤੇ ਇੰਨੇ ਟਾਈਮ ਬਾਅਦ ਸੱਦਿਆ ਨਹੀਂ ਮਾਮਿਆਂ ਨੂੰ। ਉਹ ਬਸ ਮਾਮਾ, ਬਸ ਟਾਈਮ ਹੀ ਲੱਗਿਆ, ਐ ਹੋ ਗਿਆ, ਐ ਹੋ ਗਿਆ। ਚਲੋ ਚਲੋ ਵੀ ਘਰ ਚੱਲਦੇ ਆ। ਘਰੇ ਵਗ ਗਏ। ਉਹਨੇ ਦੇਖਿਆ ਵੀ ਇਹ ਤਾਂ ਆਪਣੇ ਨਾਲ ਮਾਰਨਗੇ ਠੱਗੀ, ਤੇ ਉਹਨੇ ਕੀ ਕੀਤਾ, ਰਾਤ ਨੂੰ ਗਧੇ ਉਹਦੇ ਘੋੜੀ ਦੀ ਲਿੱਦ ਦੇ ਵਿੱਚ ਢਾਲੇ ਹੁੰਦੇ ਪਹਿਲਾਂ ਰੁਪਈਏ, 4-5 ਰੁਪਈਏ ਲਿੱਦ ਦੇ ਵਿੱਚ ਨੱਪ ਤੇ। ਤੜਕੇ ਉੱਠਿਆ, ਉੱਠ ਕੇ ਤੜਕੇ ਕਹਿੰਦਾ ਵੀ ਯਾਰ, ਲਿੱਦ ਫਰੋਲਣ ਲੱਗ ਗਿਆ।
ਨਹੀਂ, ਉਹਨੇ ਨੱਪੇ ਸੀ ਮਤਲਬ?
ਰਾਤ ਨੂੰ ਨੱਪ ਤੇ ਉੱਠ ਕੇ।
ਅੱਛਾ, ਰਾਤ ਨੂੰ ਨੱਪ ਤੇ।
ਰਾਤ ਨੂੰ ਜਦੋਂ ਉੱਠਿਆ ਉਹ ਪਿਸ਼ਾਬ ਵਗੈਰਾ ਕਰਨ, ਉੱਠ ਕੇ ਰਾਤ ਨੂੰ ਨੱਪ ਤੇ ਵੀ ਆਪਾਂ ਇਹਨਾਂ ਤੇ ਗੇਮ ਪਾਉਣੇ ਆ।
ਅੱਛਾ, ਆਪ ਹੀ ਨੱਪ ਤੇ।
ਆਪ ਹੀ ਨੱਪ ਤੇ। ਤੜਕੇ ਉੱਠਿਆ, ਉੱਠ ਕੇ ਉਹ ਚਾਹ ਪੀਣ ਲੱਗ ਗਏ, ਉਹ ਲਿੱਦ ਫਰੋਲਣ ਲੱਗ ਗਿਆ ਡੱਕੇ ਨਾਲ। ਅਖੇ, "ਭਾਣਜਾ, ਕੀ ਕਰਦਾ ਹੈ?" ਉਹ ਮਾਮਾ ਕੁਛ ਨਹੀਂ ਯਾਰ, ਆਹ ਘੋੜੀ ਕਹਿੰਦਾ ਮੇਰੀ ਪੈਸੇ ਦਿੰਦੀ ਹੈ। ਰੁਪਈਆ ਚੱਕਿਆ, ਦਿਖਾ ਕੇ ਜੇ ਉਹਨਾਂ ਨੂੰ ਜੇਬ ਚ ਪਾ ਲਿਆ, ਝਾੜ ਕੇ ਸਾਫ਼ ਕਰਕੇ। ਫੇਰ ਡੱਕੇ ਨਾਲ ਫਰੋਲਿਆ, ਇੱਕ ਹੋਰ ਚੱਕਿਆ, ਇਤਨੇ ਉਹ ਨੇੜੇ ਆ ਗਏ। ਕਹਿੰਦੇ, "ਭਾਣਜਾ, ਇਹ ਤਾਂ ਸੱਚੀਂ ਹੀ ਰੁਪਈਏ ਪਾਈ ਜਾਂਦਾ ਤੂੰ ਜੇਬ 'ਚ।" ਹੋਰ ਮਾਮਾ, ਕਹਿੰਦਾ ਇਹ ਰੁਪਈਏ ਦਿੰਦੀ ਹੈ। ਤੇ ਉਹਨੇ ਭਈ ਦੋ ਤਿੰਨ ਪਾਏ ਜੇਬ 'ਚ ਰੁਪਈਏ। ਤੇ ਉਸ ਤੋਂ ਬਾਅਦ ਭਾਈ ਉਹਨਾਂ ਨੇ ਕਹਿੰਦਾ, "ਭਾਣਜਾ, ਤੂੰ ਐਂ ਕਰ, ਸਾਨੂੰ ਘੋੜੀ ਵੇਚ ਲਾ।"
ਨਾ ਮਾਮਾ, ਘੋੜੀ ਨਹੀਂ ਵੇਚਣ ਵਾਲੀ ਇਹ। ਕਹਿੰਦਾ, ਇਹ ਵੇਚਣ ਵਾਲੀ ਕਿਤੇ, 100 ਕਿਤੇ ਪੈਸੇ ਟਕੇ ਘਟ ਜਾਂਦੇ ਐ, ਹਨਾ, ਤੇ ਮੈਨੂੰ ਲੋੜ ਹੀ ਨਹੀਂ ਪੈਂਦੀ। ਤੇ ਉਹ ਕਹਿੰਦਾ, ਨਹੀਂ ਤੂੰ ਘੋੜੀ ਵੇਚ ਲਾ। ਉਹਨਾਂ ਟਾਈਮਾਂ ਦੇ ਵਿੱਚ 100 ਰੁਪਇਆ ਬਹੁਤ ਜ਼ਿਆਦਾ ਹੁੰਦਾ ਸੀ। 100 ਰੁਪਏ 'ਚ ਵੇਚਤੀ ਉਹਨੇ। ਉਹਨੇ ਵੀ ਆਖਿਆ ਵੀ ਆਪਾਂ ਨੇ ਲੁੱਟ ਤਾਂ ਲੈਣੀ ਹੈ ਇਹਨੂੰ, ਵੀ ਆਪਣੇ ਕੋਲ ਹੀ ਆ ਜਦੋਂ। ਤੇ ਉਹਨੇ ਭਾਈ ਉਹ ਕਰ ਲਿਆ ਆਪਣਾ, 100 ਰੁਪਇਆ ਦੇਤਾ ਉਹਨੂੰ, ਘੋੜੀ ਲੈ ਲਈ ਉਹਨੇ। ਤੇ ਦੂਸਰੇ ਦਿਨ ਕੀ ਕੀਤਾ, ਉਹਨੂੰ ਵੀ ਪੰਗਾ ਪੈ ਗਿਆ। ਉਹਨੇ ਆਖਿਆ ਵੀ ਯਾਰ ਬੜਾ ਪੰਗਾ ਪਿਆ, ਵੀ ਇਹ ਤਾਂ ਘੋੜੀ ਨੇ ਦੂਜੇ ਦਿਨ ਪੈਸੇ ਦੇਣੇ ਨਹੀਂ। ਤੇ ਬਿਉਂਤ ਬਣਾਈ ਵੀ ਯਾਰ ਆਹ ਪੈਸੇ ਇਹਨੇ ਦੇਣੇ ਨਹੀਂ ਤੇ ਆਪਾਂ ਨੂੰ ਤਾਂ ਕੁੱਟਣਗੇ, ਵੀ ਕਿਵੇਂ ਕਰੀਏ ਹੁਣ। ਉਹ ਕਹਿੰਦਾ, ਮਾਮਾ ਇਹ ਪੈਸੇ ਐਂ ਨਹੀਂ ਦਿੰਦੀ, ਐਂ ਕਰੋ, ਕਹਿੰਦਾ ਛੋਲੇ ਖੋਲੋ ਇਹਦੇ ਮੂਹਰੇ ਬੋਰੀ, ਛੋਲੇ ਵਾਹਵਾ ਖਵਾਤੇ।
ਅੱਛਾ।
ਤੇ ਉਹ ਭੁੱਖੀ ਸੀਗੀ ਕਈ ਦਿਨਾਂ ਦੀ, ਵੱਧ ਖਾ ਗਈ ਘੋੜੀ। ਤੇ ਉਹ ਉੱਤੋਂ ਦੀ ਪਿਆਤਾ ਪਾਣੀ, ਘੋੜੀ ਤਾਂ ਰਾਤ ਨੂੰ ਆਫਰ ਕੇ ਮਰ ਗਈ। ਤੇ ਉਹ ਤੜਕੇ ਘੋੜੀ ਕੰਨੀ ਤਾਂ ਝਾਕਣ ਨਾ ਵੀ ਮਰੀ ਪਈ ਐ, ਜਿਹੜੀ ਮਾੜੀ ਮੋਟੀ ਫੋਸੀ ਕੋਈ ਕੀਤੀ ਸੀਗੀ ਲੱਦ ਦੀ ਉਹਨੇ, ਉਹਨੂੰ ਫਰੋਲੀ ਜਾਣ ਤੜਕੇ ਡੱਕੇ ਨਾਲ। ਅਖੇ ਭਾਣਜਾ, ਪੈਸੇ ਤਾਂ ਨਿਕਲਦੇ ਨਹੀਂ। ਉਹ ਕਹਿੰਦਾ, ਮਾਮਾ ਪੈਸੇ ਕਿੱਥੋਂ ਦੇਵੇ ਯਾਰ, ਘੋੜੀ ਕੰਨੀ ਤਾਂ ਦੇਖ ਲਓ, ਘੋੜੀ ਤਾਂ ਮਰੀ ਪਈ ਐ। ਉਹ ਕਹਿੰਦਾ, ਚਲੋ ਸਾਡੇ ਕਰਮਾਂ ਦੀ ਐ, ਮਰ ਗਈ, ਚਲੋ ਭਾਣਜਾ ਆਪਾਂ ਖੇਤ ਚੱਲਦੇ ਆਂ। ਉਹ ਨਾਲ ਰਸਤੇ ਦੇ ਵਿੱਚੋਂ ਖਰਗੋਸ਼ ਲੈ ਗਏ ਸੀ ਦੋ, ਆਪਦੇ ਸਮਾਨ ਚ ਬੰਨ੍ਹ ਕੇ। ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਐਂ ਕਰੀਂ, ਜਦੋਂ ਅਸੀਂ ਖੇਤੋਂ ਆਏ, ਚੰਗਾ ਗੰਢਾ ਟੋਟਾ ਚੀਰ ਕੇ, ਚੰਗੀ ਦਾਲ ਸਬਜ਼ੀ ਬਣਵਾ ਕੇ ਇਹਨਾਂ ਤੋਂ ਕਹਿ ਕੇ ਮਾਮੀ ਹੋਰਿਆਂ ਤੋਂ, ਤੇ ਜਦੋਂ ਅਸੀਂ ਆ ਗਏ ਤੇ ਆਹ ਖਰਗੋਸ਼ ਛੱਡ ਦੀਂ।
ਅੱਛਾ।
ਠੀਕ ਹੈ।
ਉਹ ਵੀ ਸਿਆਸਤ ਕੰਮ।
ਹਾਂ, ਉਹ ਫਿਰ ਉਹਦੇ ਨਾਲ ਜਦੋਂ ਦੋ ਤਿੰਨ ਦਿਨ ਹੋ ਗਏ ਰਹਿੰਦੀ ਨੂੰ, ਉਹ ਵੀ ਸਿੱਖ ਗਈ ਵਾਹਵਾ ਵਹਿਬਤਾਂ। ਤੇ ਉਹ ਭਾਈ ਖੇਤ ਗਏ। ਅਖੇ ਚਲੋ ਭਾਣਜਾ ਸ਼ਿਕਾਰ ਖੇਡਣ ਚੱਲਦੇ ਆਂ। ਸ਼ਿਕਾਰ ਕੋਈ ਮਿਲਿਆ ਨਾ, ਦਿਨੇ ਤੁਰੇ ਫਿਰਦੇ ਰਹੇ। ਮਾਮਾ ਸ਼ਿਕਾਰ ਤਾਂ ਕੋਈ ਮਿਲਿਆ ਨਹੀਂ ਯਾਰ, ਹੁਣ ਕਿਵੇਂ ਕਰੀਏ? ਕਹਿੰਦਾ ਫਿਰ ਐਂ ਕਰਦੇ ਆਂ ਮਾਮਾ, ਆਪਾਂ ਆਹ ਸਹਾ ਭੇਜ ਦਿੰਨੇ ਆਂ ਖੇਤ ਘਰੇ, ਵੀ ਸੁਨੇਹਾ ਲਾ ਦਿੰਨੇ ਆਂ ਇਹਦੇ ਹੱਥ, ਤੇ ਵੀ ਸ਼ਿਕਾਰ ਤਾਂ ਸਾਨੂੰ ਮਿਲਿਆ ਨਹੀਂ, ਦਾਲ ਸਬਜ਼ੀ ਵਧੀਆ ਬਣਾ ਲੈਣਗੇ। ਤੇ ਅਖੇ ਭਾਣਜਾ ਇਹ ਸੁਨੇਹਾ ਲਾ ਦੂ, ਜਾਨਵਰ ਵੀ ਸੁਨੇਹਾ ਲਾ ਦਿੰਦੇ ਆ। ਉਹ ਮਾਮਾ ਜਿਹੜਾ ਕੋਈ ਮਰਜ਼ੀ ਕੋਲ ਲਵਾ ਲਾ ਇਹ ਤੋਂ ਸੁਨੇਹਾ। ਲੈ ਵੀ ਸਹਿਆ, ਘਰੇ ਜਾ ਕੇ ਕਹੀਂ ਵੀ ਚੰਗੀ ਦਾਲ ਸਬਜ਼ੀ ਸਹੇ ਨੂੰ ਸਹਾ ਖਰਗੋਸ਼।
ਅੱਛਾ, ਖਰਗੋਸ਼ ਨੂੰ
ਖਰਗੋਸ਼ ਨੂੰ ਸਾਹਾ ਕਹਿ ਦਿੰਦੇ ਨੇ ਪੰਜਾਬੀ, ਠੇਠ ਪੰਜਾਬੀ ਚ। ਲੈ ਵੀ ਸਹਿਆ, ਘਰੇ ਜਾ ਕੇ ਚੰਗਾ ਮਤਲਬ ਵੀ ਤੜਕਾ ਲੱਗਿਆ ਹੋਵੇ ਦਾਲ ਸਬਜ਼ੀ ਨੂੰ ਤੇ ਮੀਟ ਵਗੈਰਾ ਅੱਜ ਮਿਲਿਆ ਨਹੀਂ ਸ਼ਿਕਾਰ ਕੋਈ, ਤੇ ਤੂੰ ਜਾ ਕੇ ਪ੍ਰਬੰਧ ਕਰ। ਛੱਡਤਾ, ਉਹ ਉੱਥੇ ਵੜ ਗਿਆ ਆਪਣਾ ਝਾੜੀਆਂ 'ਚ ਸਾਹਾ। ਤੇ ਉਹ ਤੁਰੇ ਆਏ। ਆ ਕੇ ਤੁਰ ਕੇ ਜਦੋਂ ਘਰੇ ਆਏ ਤੇ ਉਹੀ ਗੱਲ, ਘਰੇ ਭਈ ਮੇਜ਼ ਲੱਗੇ ਐ, ਥਾਂ ਛਿੜਕਿਆ ਪਿਆ ਤੇ ਮੇਜ਼ ਤੇ ਦਾਰੂ ਦੀ ਬੋਤਲ ਪਈ ਐ ਤੇ ਦਾਲ ਸਬਜ਼ੀ ਪਈ ਐ। ਆ ਕੇ ਉਹਨਾਂ ਨੇ ਭਈ ਪੈਗ ਸੈਗ ਲਾਇਆ ਤੇ ਉਹਨੇ ਫਿਰ ਸਾਹਾ ਛੱਡਤਾ। ਆਖੇ ਬੱਲੇ ਬਈ, ਆਹ ਤਾਂ ਆਹ ਫਿਰਦਾ, ਉਹ ਤਾਂ ਬੜਾ ਸੁਨੇਹਾ ਲਾਉਂਦਾ। ਹੋਰ ਮਾਮਾ ਕਹਿੰਦਾ ਆਈਂ ਆ, ਫਿਰ ਵੇਲੇ ਕੁ ਵੇਲੇ ਕਹਿੰਦਾ ਉਹ ਕਰਦਾ। ਭਾਣਜਾ, ਐਂ ਕਰ, ਤੂੰ ਸਾਹਾ ਵੇਚ ਲਾ। ਉਹ ਕਹਿੰਦਾ ਮਾਮਾ ਯਾਰ ਪਹਿਲਾਂ ਨਹੀਂ ਯਾਰ, ਉਹ ਤਾਂ ਕਹਿੰਦਾ ਚੱਲ ਸਾਡੇ ਕਰਮਾਂ ਦੀ ਮਰ ਗਈ, ਤੂੰ ਸਾਹਾ ਵੇਚ। ਕਹਿੰਦਾ ਨਹੀਂ ਯਾਰ, ਸਾਹਾ ਨਹੀਂ ਕਹਿੰਦਾ ਵੇਚਣਾ, ਇਹ ਤਾਂ ਕਈ ਵਾਰੀ ਸਾਥੋਂ ਕੋਈ ਦਿੱਕਤ ਆ ਜਾਂਦੀ ਹੈ ਤੇ ਫਿਰ ਸਾਹਾ ਲੋਟ ਨਹੀਂ ਆਉਂਦਾ। ਉਹ ਤੂੰ ਤਾਂ ਤੁਰਿਆ ਫਿਰਦਾ, ਹੋਰ ਵੀ ਲੈ ਲੇਗਾ, ਤੂੰ ਤਾਂ ਤੁਰਿਆ ਫਿਰਦਾ ਚਾਰ ਚੁਫੇਰੇ, ਹੋਰ ਲੈ ਲੇਗਾ, ਤੂੰ ਸਾਨੂੰ ਵੇਚ ਦਾ। ਤੇ ਉਹਨੇ ਭਾਈ 20-50 ਰੁਪਏ ਦਾ ਉਹਨਾਂ ਨੂੰ ਉਹ ਸਾਹਾ ਸੀਗਾ ਜਿਹੜਾ ਦੇਤਾ। ਦੂਜੇ ਦਿਨ ਗਏ ਉਹ ਖੇਤ ਸ਼ਿਕਾਰ ਖੇਡਣ, ਸ਼ਿਕਾਰ ਕੋਈ ਮਿਲਿਆ ਨਾ। ਲੈ ਭਾਣਜਾ, ਫਿਰ ਸਾਹਾ ਭੇਜ ਦਈਏ। ਅਣਮੰਨੇ ਜੇ ਮਨ ਨਾਲ ਕਿਹਾ, ਚਲੋ ਮਾਮਾ ਦੇਖ ਲਓ ਫਿਰ, ਭੇਜ ਦਿਓ। ਉਹਨੇ ਵਿਉਂਤ ਪਹਿਲਾਂ ਹੀ ਘੜ ਲਈ ਆਪਦੇ ਮਨ ਦੇ ਵਿੱਚ ਵੀ ਆਪਾਂ ਕੀ ਕਰਨਾ ਹੈ। ਉਹਨੇ ਭਈ ਦਬਾ ਦਬ ਉਹਨੂੰ ਕਹਿੰਦੇ ਵੀ ਚੱਲ ਵੀ ਸਹਿਆ, ਥਾਂ ਸੁੰਭਰਿਆ ਸਮਾਰਿਆ ਹੋਵੇ, ਮੇਜ਼ ਤੇ ਦਾਰੂ ਦੀ ਬੋਤਲ ਰੱਖੀ ਹੋਵੇ ਤੇ ਦਾਲ ਸਬਜ਼ੀ ਚੰਗੀ ਤੜਕਾ ਲੱਗਿਆ ਹੋਵੇ ਤੇ ਭੱਜ ਜਾ ਕਹਿ ਦੇ ਜਾ ਕੇ। ਕਹਿਣਾ ਕਿਹੜਾ ਸੀ, ਉਹਨੇ ਛੱਡਿਆ ਸਾਹਾ ਤੇ ਉੱਥੇ ਝਾੜੀਆਂ 'ਚ ਵੜ ਗਿਆ ਤੇ ਆ ਗਏ। ਲਓ ਵੀ ਭਾਣਜਾ, ਆਪਦੇ ਕਮਰੇ ਕੰਨੀ ਨੂੰ ਜਾਣ ਲੱਗੇ। ਕਹਿੰਦਾ ਆ ਜਾ ਭਾਣਜਾ, ਫਿਰ ਉਹ ਸਾਹਾ ਭੇਜਿਆ ਸੀ ਆਪਾਂ। ਉਹ ਕਹਿੰਦਾ ਮਾਮਾ ਤੁਸੀਂ ਚਲੋ, ਮੈਂ ਆ ਗਿਆ। ਤੇ ਜਾ ਕੇ ਆਪਦੇ ਘਰ ਵਾਲੇ ਨੂੰ ਪਤਾ ਲਾਈ ਭਾਗ ਮੰਨੇ, ਪੰਗਾ ਪੈ ਗਿਆ ਕਸੂਤਾ। ਉਹਨਾਂ ਦਾ ਸਾਹਾ ਕਹਿੰਦਾ ਅੱਜ ਹੀ ਭੇਜਤਾ। ਕਹਿੰਦਾ ਵੀ ਜਦੋਂ ਉਹ ਆ ਗਏ, ਮੈਂ ਤੇਰੇ ਪੰਜ ਸੱਤ ਪੋਲੀਆਂ ਪੋਲੀਆਂ ਜਿਹੀਆਂ ਮਾਰੂ, ਤੂੰ ਸਾਹ ਘੁੱਟ ਕੇ ਪੈ ਜੀਂ।
ਠੀਕ ਹੈ।
ਬੰਦ ਕਰ ਲਈ।
ਸਾਹ ਬੰਦ ਕਰ, ਸਾਹ ਘੁੱਟ ਕੇ ਪੈ ਗਈ। ਤੇ ਜਦੋਂ ਮੈਂ ਤੈਨੂੰ ਪਾਣੀ ਦਾ ਛਿੱਟਾ ਮਾਰਿਆ, ਤੂੰ ਰਾਮ ਰਾਮ ਕਰਦੀ ਬੈਠੀ ਹੋ ਜੀ। ਕਹਿੰਦਾ ਵੀ ਠੀਕ ਹੈ। ਐਤ ਨੇ ਭਾਈ ਜਦੋਂ ਦੇਖਿਆ ਵੀ ਜਦੋਂ ਘਰੇ ਜਾ ਕੇ ਉਹਨਾਂ ਨੇ ਆਪਦੀਆਂ ਬਹੂਆਂ ਨੂੰ ਪੁੱਛਿਆ ਵੀ ਤੁਸੀਂ ਦਾਲ ਸਬਜ਼ੀ ਬਣਾਈ ਨਹੀਂ? ਉਹ ਕਹਿੰਦੀ, ਕਿਹੜੀ ਦਾਲ ਸਬਜ਼ੀ? ਕਹਿੰਦਾ, ਸੁਨੇਹਾ ਭੇਜਿਆ ਸੀ। ਕਹਿੰਦੇ, ਇੱਥੇ ਕੋਈ ਸਾਹਸ ਕਦੇ ਸਹੇ ਜਾਨਵਰ ਕਿਤੇ ਸੁਨੇਹੇ ਲੈ ਕੇ ਆਉਂਦੇ ਹੁੰਦੇ ਨੇ? ਕਮਲੇ ਹੋਏ ਹੋ ਤੁਸੀਂ? ਆਖੇ ਚੱਲ ਵੀ, ਸਿੱਟ ਗਏ ਉਹਨੂੰ, ਚੱਕ ਲਏ ਤਲੈਂਬੜ, ਵਗ ਗਏ। ਨਾਲ ਹੀ ਉਹਨੂੰ ਬਿਠਾਇਆ ਹੋਇਆ ਸੀਗਾ, ਇੱਕ ਕਮਰਾ ਦੇਤਾ। ਤੇ ਉਹ ਕਮਰੇ 'ਚ ਪਹਿਲੇ ਉਹਨੇ ਜਾ ਕੇ ਜਾਣ ਤੋਂ ਪਹਿਲਾਂ ਚੀਕ ਚਿਹਾੜਾ ਪਾਤਾ। ਤੇ ਉਹ ਭਾਂਜਾ ਕੀ ਕਰਦਾ ਕਿਤਾ, ਉਹ ਸਾਰਾ ਬਹੂ ਨੂੰ ਮਾਰੇਗਾ। ਉਹਨੇ ਦੋ ਚਾਰ ਇੱਧਰ ਮਾਰੇ, ਇੱਧਰ ਮਾਰੇ, ਬਹੂ ਮਾਰਤੀ, ਬਹੂ ਮਾਰਤੀ, ਬਹੂ ਮਾਰਤੀ। ਉਹ ਕਹਿੰਦਾ, ਮਾਮਾ ਕੁਛ ਨਹੀਂ, ਤਾਂ ਮੈਥੋਂ ਖਾਧੀ ਪੀਤੀ ਚ ਰੋਜ਼ ਹੀ ਮਰ ਜਾਂਦੀ ਹੈ। ਰੋਜ਼ ਕਿਵੇਂ ਮਰ ਜਾਂਦੀ ਹੈ? ਸਾਲਾ ਬਹੂ ਮਾਰਤੀ, ਐ ਕਿਵੇਂ? ਉਹ ਕਹਿੰਦਾ, ਮੈਂ ਹੁਣ ਜਾਊ, ਕੋਈ ਨਹੀਂ ਜਿਉਂਦੀ ਕਰ ਲੂੰ ਉਹਨੂੰ ਮੈਂ। ਆਖੇ ਸਾਲਾ ਮਰ ਗਈ, ਹੁਣ ਕਿਵੇਂ ਜਿਉਂਦੀ ਹੋ ਜੂਗੀ? ਤੇ ਉਹਦੇ ਕੋਲ ਇੱਕ ਡੰਡਾ ਆਇਆ ਸੀਗਾ ਤੇ ਉਹਨੇ ਦੋ ਤਿੰਨ ਵਾਰੀ ਉੱਪਰ ਦੀ ਘੁਮਾਇਆ ਤੇ ਉੱਪਰ ਦੀ ਘੁਮਾ ਕੇ ਤੇ ਪਾਣੀ ਦਾ ਛਿੱਟਾ ਮਾਰਿਆ, ਉਹ ਰਾਮ ਰਾਮ ਕਰਦੀ ਬੈਠੀ ਹੋ ਗਈ। ਉਹ ਕਹਿੰਦੇ, ਬੱਲੇ, ਇਹ ਤਾਂ ਡੰਡੇ 'ਚ ਬੜੀ ਕਰਾਮਾਤ ਹੈ, ਭਾਂਜਾ ਤਾਂ ਡੰਡਾ ਵੇਚ ਸਾਨੂੰ। ਉਹ ਕਹਿੰਦਾ, ਨਾ ਮਾਮਾ ਯਾਰ, ਐ ਨਹੀਂ ਮੈਥੋਂ। ਕਹਿੰਦਾ, ਇਹ ਕਈ ਵਾਰੀ ਖਾਧੀ ਪੀਤੀ 'ਚ ਵੱਜ ਜਾਂਦਾ ਹੈ, ਥਾਂ ਕਥਾਂ ਮਰ ਜਾਂਦੀ ਹੈ। ਕਹਿੰਦਾ, ਫਿਰ ਮੈਂ ਇਹਦੇ ਨਾਲ ਜਿਉਂਦੀ ਕਰ ਲੈਂਦਾ। ਕਹਿੰਦਾ, ਨਹੀਂ ਯਾਰ, ਵੇਚ, ਸਾਨੂੰ ਵੇਚ ਲੈ ਇਹ ਡੰਡਾ, ਤੂੰ ਤਾਂ ਕਿਤੋਂ ਤੁਰਿਆ ਫਿਰਦਾ ਹੋਰ ਲੈ ਲੇਗਾ। ਚਲੋ ਭਾਈ, 50 ਰੁਪਏ ਦਾ ਉਹਨੂੰ ਡੰਡਾ ਵੇਚਤਾ ਉਹਨੇ। ਉਹਨਾਂ ਨੇ ਚਾਰਾਂ ਨੇ ਭਾਈ ਆਉਣ ਸਾਰ ਆਪਦੇ ਵਾਲੀਆਂ ਡੇਗ ਲਈਆਂ।
ਹਾਏ।
ਦੋਤਰ ਦੀ ਲਾਤਰ ਦੀ ਪੈਂਦੀਆਂ ਜਿੱਥੇ ਪੈਣ ਦੇ, ਚਾਰਾਂ ਨੇ ਮਾਰਤੀਆਂ।
ਹਾਏ।
ਬਥੇਰਾ ਡੰਡਾ ਘੁਮਾਇਆ, ਕਾਹਨੂੰ ਹਿਸਾਬ ਚ ਆਉਣਾ ਸੀਗਾ। ਉਹਨਾਂ ਨੇ ਦੇਖਿਆ ਵੀ ਇਹ ਤਾਂ ਆਪਣੇ ਨਾਲ ਠੱਗੀ ਮਾਰ ਗਿਆ, ਇਹ ਪਹਿਲਾਂ ਘੋੜੀ ਦੇ ਪੈਸੇ ਲੈ ਗਿਆ, ਉਹ ਕਰ ਗਿਆ। ਉਹ ਭਾਈ ਆ ਕੇ ਤੇ ਉਹਨਾਂ ਨੇ ਤਾਂ ਬੰਨ੍ਹ ਲਿਆ ਉਹਨੂੰ। ਬੰਨ੍ਹ ਲਿਆ ਕੇ ਤੇ ਕਹਿੰਦੇ ਵੀ ਚਲੋ ਇਹਨੂੰ ਦਰਿਆ 'ਚ ਸਿੱਟ ਕੇ ਆਉਣੇ ਆ। ਥੋੜ੍ਹੀ ਵਾਟ ਤੇ ਉਹਨਾਂ ਦੇ ਦਰਿਆ ਵਹਿੰਦਾ ਸੀਗਾ। ਤੇ ਉਹਨੇ ਆਖਿਆ ਵੀ ਦਰਿਆ 'ਚ ਜਦੋਂ ਸਿੱਟਣ ਲੱਗੇ, ਉਹਨੇ ਆਖਿਆ ਵੀ ਕੋਈ ਦੇਖ ਨਾ ਲਵੇ, ਤੇ ਉੱਥੇ ਝਾੜੀਆਂ 'ਚ ਲੁਕੋਤਾ ਵੀ ਚਲੋ ਦਿਨ ਛਿਪੇ ਜੇ ਸਿੱਟਾਂਗੇ ਇਹਨੂੰ। ਆਪ ਉੱਥੇ ਖੇਤੀਬਾੜੀ ਬੰਨੀ ਵੜ ਗਏ ਤੇ ਉਹ ਉੱਥੇ ਬੰਨ੍ਹਿਆ ਪਿਆ ਹੈ। ਐਤਨੇ ਝਾੜੀਆਂ 'ਚ ਕੋਈ ਮਾਲ ਚਾਰਦਾ ਬੰਦਾ, ਪਹਿਲਾਂ ਪਸ਼ੂ ਚਾਰਦੇ ਹੁੰਦੇ ਲੋਕ ਬਾਹਰ ਖੇਤਾਂ 'ਚ, ਜਿਵੇਂ ਮੈਸਾਂ ਹੋ ਗਈਆਂ ਵਗੈਰਾ ਵਗੈਰਾ।
ਤੇ ਉਹ ਜਦੋਂ ਗਿਆ, ਉਹ ਕਹਿੰਦਾ ਉਹਨੇ ਜਦੋਂ ਦੇਖਿਆ, ਉਹਦੀ ਨਿਗਾਹ ਪੈ ਗਿਆ ਕਿਤੇ। ਉਹ ਕਹਿੰਦਾ, ਭਗਤਾ ਤੂੰ ਬੰਨ੍ਹਿਆ ਪਿਆ ਇੱਥੇ? ਉਹ ਕਹਿੰਦਾ, ਯਾਰ ਮੇਰਾ ਬਾਈ ਵਿਆਹ ਕਰਦੇ ਆ। ਲੈ ਵਿਆਹ ਕਰਵਾ ਲਾ ਫਿਰ, ਪਹਿਲਾਂ ਵਿਆਹ ਮਸਾਂ ਹੀ ਹੁੰਦੇ ਹੁੰਦੇ ਸੀ। ਉਹ ਕਹਿੰਦਾ, ਤੂੰ ਕਰਵਾ ਲਾ। ਲੈ ਕਹਿੰਦਾ, ਮੈਨੂੰ ਬੰਨ੍ਹ। ਉਹ ਕਹਿੰਦਾ, ਮੈਨੂੰ ਖੋਲ੍ਹ। ਉਹਨੂੰ ਖੋਲ੍ਹ ਕੇ ਉਹਨੂੰ ਬੰਨ੍ਹਤਾ। ਤੇ ਉਹ ਭਾਈ ਲੈ ਕੇ ਮਾਲ ਚੱਲ ਪਿਆ। ਵਿੰਗਾ ਟੇਢਾ ਜਿਹੇ ਜਿਹਾ ਸੀਗਾ ਉਹਦਾ ਮਾਲ। ਤੇ ਇਤਨੇ ਦਿਨ ਛਿਪ ਗਿਆ ਤੇ ਆ ਗਏ ਭਾਈ ਉਹ। ਆ ਕੇ ਹਨੇਰੇ 'ਚ ਉਹਨਾਂ ਨੇ ਕਿਹੜਾ ਦੇਖਿਆ ਨਾ, ਉਹਨੇ ਫੜਿਆ। ਜਦੋਂ ਸਿੱਟਣ ਲੱਗਾ, ਮੈਂ ਵਿਆਹ ਕਰੂੰ ਸਾਲਾ ਵਿਆਹ ਦਾ, ਫੜਿਆ ਦਰਿਆ ਦੇ ਵਿੱਚ ਠੋਕਿਆ। ਚੱਲ ਬਈ, ਬੰਨ੍ਹਿਆ ਤਾਂ ਹੋਈ ਸੀਗਾ। ਤੇ ਸਿੱਟ ਕੇ ਉਹਨੇ ਆਖਿਆ ਵੀ ਆ ਆ ਗਿਆ। ਤੇ ਉਹਨੇ ਆਪਦੇ ਘਰ ਵਾਲੀ ਨੂੰ ਪਹਿਲਾਂ ਹੀ, ਉਹ ਕਹਿੰਦੀ ਵੀ ਤੂੰ ਆ ਗਿਆ। ਉਹ ਕਹਿੰਦਾ, ਮੈਂ ਤਾਂ ਟੱਪਿਆ ਆ ਤੇ ਉਹ ਆਉਂਦੇ ਆ, ਤੇ ਬਸ ਜਦੋਂ ਮੈਂ ਜਿਵੇਂ ਜਿਵੇਂ ਕਹੀ ਜਾਊਂ, ਤੂੰ ਹਾਂ ਚ ਹਾਂ ਮਿਲਾਈ ਜਾਈਂ। ਕਹਿੰਦੀ ਵੀ ਠੀਕ ਹੈ। ਉਹ ਇਹਦੀ ਕੱਟੀ ਖੋਲ੍ਹ ਦੇ, ਉਹਦੀ ਵੱਛੀ ਖੋਲ੍ਹ ਦੇ, ਉਹ ਚੋਲਾ ਆਹ ਕਰਦੇ, ਉਹਨੂੰ ਇੱਧਰ ਬੰਨ੍ਹ ਦੇ, ਇੱਧਰੋਂ ਇੱਧਰ ਬੰਨ੍ਹ ਦੇ। ਐਂ ਜੇ ਕਰਦਾ, ਉਹਨੇ ਕਿਹਾ, ਭੈਣ ਨੂੰ ਇਹ ਤਾਂ ਆਹ ਆ ਗਿਆ, ਆਪਾਂ ਤਾਂ ਦਰਿਆ ਸਿੱਟ ਕੇ ਆਏ ਆ। ਆ ਕੇ ਬੋਲਦੇ ਆ, ਕਹਿੰਦਾ, ਓਏ ਭਾਣਜਾ। ਉਹ ਕਹਿੰਦਾ, ਜਾ ਯਾਰ ਮਾਮਾ, ਤੁਸੀਂ ਤਾਂ ਬੰਦੇ ਕੱਚੇ ਹੋ ਯਾਰ। ਕਹਿੰਦਾ, ਕਿਉਂ? ਉਹ ਕਹਿੰਦਾ, ਮੈਨੂੰ ਜੇ ਸਿੱਟਣ ਲੱਗੇ ਸੀ ਸਮਾਰ ਕੇ ਦੂਰ ਤਾਂ ਸਿੱਟ ਦੇ। ਉਹ ਕਹਿੰਦਾ, ਤੁਸੀਂ ਮੈਨੂੰ ਪੱਤਣ ਜਿਹੀ ਤੇ ਸਿੱਟਤਾ, ਉੱਥੇ ਇਹੋ ਜਿਹੀਆਂ ਸੀਗੀਆਂ ਮੈਸਾਂ, ਕਹਿੰਦਾ ਮੈਂ ਇਹ ਮਾਲ ਸੀ, ਇੰਨਾ ਕੁ ਮੈਂ ਹੱਕ ਲਿਆ। ਉਹ ਕਹਿੰਦਾ ਗਾਹਾਂ ਪੂਰੀਆਂ ਡੂੰਘੇ ਥਾਂ 'ਚ, ਕਹਿੰਦਾ ਪੂਰੀਆਂ ਵਧੀਆ ਕੁੰਡੇ ਸਿੰਗਾਂ ਵਾਲੀਆਂ ਮੈਸਾਂ ਸੀ। ਕਹਿੰਦਾ ਨਹੀਂ ਮੈਂ ਉਹ ਲੈ ਕੇ ਆਉਣੀਆਂ ਸੀਗੀਆਂ। ਤੇ ਕਹਿੰਦਾ ਮੈਥੋਂ ਇਕੱਲੇ ਤੋਂ ਲੋਟ ਨਹੀਂ ਆਈਆਂ। ਕਹਿੰਦਾ ਚੱਲ ਸਾਨੂੰ ਸਿੱਟ।
ਹਾਏ।
ਕਹਿੰਦਾ ਮੈਂ ਤੁਹਾਨੂੰ ਚਾਰਾਂ ਨੂੰ, ਤਿੰਨਾਂ ਨੂੰ ਕਿਵੇਂ ਲੈ ਕੇ ਜਾਊਂਗਾ? ਕਹਿੰਦਾ ਅਸੀਂ ਤਾਂ ਤੁਰ ਕੇ ਵਗ ਜਾਂਗੇ। ਤੇ ਉੱਥੇ ਜਾ ਕੇ ਭਾਈ ਇੱਕ ਨੂੰ ਬੰਨ੍ਹਿਆ, ਸਿੱਟਤਾ। ਕਹਿੰਦਾ ਹੁੱਬ ਹੁੱਬ ਹੁੱਬ, ਜਦੋਂ ਐਂ ਜਿਹਾ ਲੱਗਿਆ ਕਰਨ, ਪਾਣੀ ਦਾ ਮੂੰਹ 'ਚ ਪਾਣੀ ਸੀ। ਕਹਿੰਦਾ ਕੀ ਕਰਦਾ ਹੈ? ਉਹ ਕਹਿੰਦਾ ਸਿੱਟ ਦੇ ਛੇਦ ਨੇ, ਕਹਿੰਦਾ ਬਹੁਤ ਬੱਗ ਫਿਰਦੇ ਆ, ਬੱਗਾਂ ਦੇ ਬੱਗ ਫਿਰਦੇ ਆ ਤੇ ਮੈਸਾਂ ਦੇ। ਕਹਿੰਦਾ ਸਿੱਟ ਦੇ ਦੂਜੇ ਨੂੰ ਵੀ। ਜੋ ਦੂਜਾ ਸਿੱਟਿਆ, ਕਹਿੰਦਾ ਕੀ ਕਹਿੰਦਾ ਭਾਣਜਾ? ਕਹਿੰਦਾ ਹੁੱਪ ਹੁੱਪ ਜੇ ਜਦੋਂ ਕੀਤਾ, ਉਹ ਕਹਿੰਦਾ ਸਿੱਟ ਦੇ ਦਬਾ ਦਬ, ਕਹਿੰਦਾ ਇਹ ਤਾਂ ਕੁੰਡੇ ਸਿੰਗਾਂ ਵਾਲੀਆਂ ਫਿਰਦੀਆਂ। ਤੇ ਫਿਰ ਜਦੋਂ ਕਹਿੰਦਾ ਇੱਕ ਰਹਿ ਗਿਆ ਤੇ ਬੰਨ੍ਹ ਕੇ ਉਹਨੂੰ ਵੀ ਠੋਕਿਆ ਵਿੱਚ, ਚੱਲ ਬਈ। ਉਦੋਂ ਬਾਅਦ ਉਹ ਤਾਂ ਮਰ ਗਏ। ਤੇ ਉਦੋਂ ਬਾਅਦ ਲੈ ਕੇ, ਉਦੋਂ ਬਾਅਦ ਘਰੇ ਆ ਗਿਆ। ਘਰੇ ਆ ਕੇ ਆਪਦੇ ਉਹ ਕਹਿੰਦਾ, ਲੈ ਵੀ ਭਾਗਮਾਨੇ, ਜਿਹੜਾ ਕੁਛ ਕਰਨਾ ਸੀ ਆਪਾਂ ਕਰ ਲਿਆ, ਠੀਕ ਹੈ। ਹੁਣ ਆਪਣੇ ਚੰਗਾ ਇੱਥੇ ਵਧੀਆ ਉਹਨਾਂ ਦਾ ਘਰ-ਬਾਰ ਮਿਲ ਗਿਆ, ਚੰਗਾ ਪਸ਼ੂ ਪਹਾਰਾ ਮਿਲ ਗਿਆ, ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਬੱਲੂ ਨੇ ਆਪਦੇ ਪਰਿਵਾਰ ਦਾ ਉਹ ਸਿਸਟਮ ਬਣਾ ਕੇ ਜਿਹੜਾ ਠੱਗੀ ਠੋਰੀ ਦਾ ਫਿਰ ਸਾਰਾ ਕੁਝ ਛੱਡ ਕੇ ਉਹਨੇ ਆਪਦਾ ਇੱਕ ਨਵਾਂ ਜੀਵਨ ਉੱਥੋਂ ਉਹਨੇ ਸ਼ੁਰੂ ਕਰ ਲਿਆ।
ਬਹੁਤ ਵਧੀਆ ਲੱਗਿਆ।
ਬਸ।
ਠੀਕ ਹੈ। ਸੋ ਦੋਸਤੋ, ਇਸ ਤਰ੍ਹਾਂ ਪੁਰਾਣੇ ਬਜ਼ੁਰਗ ਗੱਲਾਂ ਬਾਤਾਂ ਸੁਣਾਉਂਦੇ ਸੀ। ਉਹਨਾਂ ਦੀਆਂ ਸੁਣਾਈਆਂ ਹੋਈਆਂ ਕੁਛ ਕੁ ਯਾਦ ਆ ਗਈਆਂ, ਵਿੱਚੋਂ ਕੁਛ ਮਾੜੇ ਮੋਟੇ ਭੁੱਲ ਵੀ ਜਾਂਦੇ ਆ, ਕਿਉਂਕਿ ਬਹੁਤ ਸਮਾਂ ਪਹਿਲਾਂ ਦੀਆਂ, ਅੱਜ ਤੋਂ 15-20 ਸਾਲ ਪਹਿਲਾਂ ਦੀਆਂ ਸੁਣਾਈਆਂ ਹੋਈਆਂ, ਸੁਣੀਆਂ ਹੋਈਆਂ ਨੇ। ਸੋ ਜੇ ਕਿਸੇ ਦੇ ਕੋਈ ਗਲਤੀ ਕੋਈ ਫੜ ਲੈਂਦਾ ਹੈ ਤਾਂ ਮਾਫ ਕਰਨਾ। ਕਈ ਵਾਰੀ ਕੋਈ ਗੱਲ ਰਹਿ ਜਾਂਦੀ ਹੈ ਜਾਂ ਕਿਸੇ ਤੇ ਕੋਈ ਲੱਗ ਜਾਂਦੀ ਹੈ ਤੇ ਉਹਦੇ ਲਈ ਦਿਲ ਤੋਂ ਮਾਫੀ ਚਾਹੁੰਦੇ ਆ। ਸੋ ਇਸ ਤਰ੍ਹਾਂ ਪਰਿਵਾਰ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਿਆ ਕਰੋ, ਕਹਾਣੀਆਂ ਪਾਇਆ ਕਰੋ। ਸਿੱਖਣ ਨੂੰ ਮੋਬਾਈਲ ਲਾ ਕੇ ਪਰਿਵਾਰ ਦੇ ਵਿੱਚ ਸਾਡੀਆਂ ਬਾਤਾਂ ਹੀ ਸੁਣਾ ਦਿਆ ਕਰੋ। ਬਹੁਤ ਕੁਛ ਸਿੱਖਣ ਨੂੰ ਮਿਲਦਾ ਹੈ ਬੱਚਿਆਂ ਨੂੰ ਵੀ। ਸੋ ਆਪਾਂ ਕਰੀਏ ਉਪਰਾਲੇ, ਬੱਚਿਆਂ ਨੂੰ ਗੱਲਾਂ ਬਾਤਾਂ ਰਾਹੀਂ, ਪਿਆਰ ਰਾਹੀਂ ਆਪਾਂ ਨਸ਼ਿਆਂ ਤੋਂ ਬਚਾ ਕੇ ਰੱਖੀਏ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।